ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਡਿਸਕਾਊਂਟ ਵਾਲੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਸੀਜ਼ਨ ਆਫ ਹੋ ਰਿਹਾ ਹੈ ਤੇ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਤੇ ਟ੍ਰਿਸਟਾ ਬ੍ਰਾਂਡ ਦੇ ਸੂਟ ਹੋਣਗੇ ਜਿਹਦੇ ਵੈਲਵਟ ਪ੍ਰਿੰਟ ਦੇ ਉੱਪਰ ਬਹੁਤ ਪਿਆਰੀ, ਮਤਲਬ ਕਿ ਇਹਨਾਂ ਦੀ ਲੁੱਕ, ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਨੇ ਸੂਟਾਂ ਦੇ। ਤੁਹਾਨੂੰ ਪਹਿਲਾਂ ਵੀ ਦਿਖਾਏ ਹੋਏ ਸੀਗੇ, ਜਿੱਦਾਂ ਸਾਡੇ ਪਾਸ ਥਾਨ ਵਾਈਜ਼ ਸੂਟ ਹੁੰਦੇ ਆ, ਤੇ ਫਿਰ ਉਹਨਾਂ ਚੋਂ ਜਿਹੜੇ ਸਾਡੇ ਪਾਸ ਸੂਟ ਬਚੇ ਹੋਏ ਆ, ਅਸੀਂ ਤੁਹਾਨੂੰ ਉਹ ਡਿਸਕਾਊਂਟ ਤੇ ਦੇਣ ਜਾ ਰਹੇ ਹਾਂ ਜੀ ਅੱਜ ਸਾਰੇ ਸੂਟ। ਪ੍ਰਾਈਸ ਸੀਗਾ ਇਹਨਾਂ ਸੂਟਾਂ ਦਾ 2500, 2800 ਤੇ ਅੱਜ ਤੁਹਾਨੂੰ ਦਵਾਂਗੇ ਸਾਰੇ ਸੂਟ 2000। 2000 ਦਾ ਸੂਟ ਹੋਏਗਾ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ, ਜਿਹੜਾ ਵੀ ਸੂਟ ਤੁਸੀਂ ਲੈਣਾ। ਮੇਰਾ ਨੰਬਰ 8283828381 ਨੰਬਰ ਹੈ ਜੀ, ਇਸ ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬੈਸਟ ਆ, ਬ੍ਰਾਂਡ ਬੈਸਟ ਹੈ ਜੀ ਸਾਰਾ, ਤੇ ਕਲਰ ਆਪਸ਼ਨ ਤੁਸੀਂ ਦੇਖ ਹੀ ਲੈਣੀ। ਹੁਣ ਇਹਨਾਂ ਦੇ ਪ੍ਰਿੰਟ ਤਾਂ ਤੁਹਾਡੇ ਸਾਹਮਣੇ ਹੀ ਹੋਣਗੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਫੈਬਰਿਕ ਤੁਹਾਨੂੰ ਮੈਂ ਦੱਸਤਾ ਜੀ ਬਹੁਤ ਵਧੀਆ ਤੇ ਬ੍ਰਾਂਡ ਬੈਸਟ ਸਾਰਾ ਕੁਛ ਇਹਨਾਂ ਦਾ। ਦੁਪੱਟੇ ਤੁਹਾਡੇ ਪਾਸ ਹੋਣਗੇ ਇਹਨਾਂ ਦੇ ਨਾਲ ਦੇ, ਨਹੀਂ ਫਿਰ ਡਾਈ ਕਰਾ ਕੇ, ਕਿਉਂਕਿ ਸੂਟ ਇਹ ਬ੍ਰਾਂਡਡ ਆ ਤੇ ਪਿਓਰ ਦਾ ਸੂਟ ਆ, ਵੈਲਵਟ ਦਾ, ਤੇ ਤੁਸੀਂ ਇਹਦੇ ਨਾਲ ਜ਼ਿਆਦਾ ਚਨੌਨ ਸ਼ਿਫੋਨ ਦਾ ਦੁਪੱਟਾ ਲਓਗੇ ਤਾਂ ਇੱਕ ਸਰਦਾਰੀ ਜਿਹੀ ਲੁੱਕ ਬਣ ਜਾਏਗੀ ਇਹਨਾਂ ਦੇ ਨਾਲ। ਠੀਕ ਹੈ ਜੀ, ਤੇ ਅੱਜ ਇਹ ਤੁਹਾਨੂੰ ਸਾਰੇ ਸੂਟ ਅਸੀਂ 2000 ਦੇ ਦੇਵਾਂਗੇ। ਪ੍ਰਾਈਸ ਰਹਿੰਦਾ ਜੀ ਇਹਨਾਂ ਸੂਟਾਂ ਦਾ ਵੈਸੇ 2500, 2800 ਇਦਾਂ ਦੇ ਪ੍ਰਾਈਸ ਨੇ, ਕੋਈ ਕੋਈ ਤਾਂ 3000 ਚ ਵੀ ਸੇਲ ਕਰਦਾ। ਠੀਕ ਹੈ ਜੀ, ਇਹ ਪਿਓਰ ਵਾਲੀ ਵੈਲਵਟ ਆ, ਇਹਦੇ ਵਿੱਚ ਕੋਈ ਵੀ ਸਟ੍ਰੈਚ ਨਹੀਂ ਹੈਗਾ। ਇਹਨੂੰ ਤੁਸੀਂ ਜਿੱਥੇ ਖੜਾਓਗੇ ਉੱਥੇ ਖੜ ਜੇਗੀ ਲਾਈਨਿੰਗ, ਸੌਰੀ, ਇਹਦਾ ਸਟੱਫ ਹੈ ਜਿਹੜਾ, ਲਾਈਨਿੰਗ ਲਗਾਣੀ ਨਾ ਲਗਾਣੀ ਉਹ ਤੁਹਾਡੀ ਚੁਆਇਸ ਆ। ਮੈਂ ਤੁਹਾਨੂੰ ਪ੍ਰਿੰਟ ਦਿਖਾਈ ਜਾ ਰਹੀ ਹਾਂ ਜੀ, 5 ਮੀਟਰ ਦਾ ਸੂਟ ਹੈ ਇਹ। ਕਲਰ ਡਿਜ਼ਾਈਨ ਇੱਕ ਤੋਂ ਇੱਕ ਨੇ। ਇਹ ਦੇਖੋ ਸੂਟ, ਐਵੇਂ ਲੱਗਦਾ ਜਿਵੇਂ ਕਿਸੇ ਬਾਗ ਚੋਂ ਫੁੱਲ ਤੋੜ ਤੋੜ ਕੇ ਇਹਨਾਂ ਦੇ ਉੱਪਰ ਲਗਾਏ ਹੁੰਦੇ ਆ। ਦੇਖੋ ਸੂਟ ਦੇ ਕਿੰਨਾ ਸੋਹਣੇ ਫਲਾਵਰ ਹੈ ਬਾਗ ਬਗੀਚੇ ਵਾਲੇ। ਤੇ ਨੈਕਸਟ ਦੇ ਰਹੇ ਹਾਂ ਤੁਹਾਨੂੰ ਬਹੁਤ ਪਿਆਰਾ ਬਰੀਕ ਪ੍ਰਿੰਟ। ਇਹ ਛੋਟੇ ਬਾਗ ਚੋਂ ਤੋੜੇ ਹੋਏ ਛੋਟੇ ਛੋਟੇ ਫੁੱਲ ਇਸ ਤੇ ਲਗਾਏ ਨੇ ਜਿਹੜੇ। ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਹੈ ਜੀ, ਬਹੁਤ ਸੋਹਣੇ ਸੋਹਣੇ। ਡਿਸਕਾਊਂਟ ਤੇ ਮਿਲ ਰਹੇ ਨੇ, ਤੁਹਾਡਾ ਬਹੁਤ ਜ਼ਿਆਦਾ ਬੈਨੀਫਿਟ ਆ। ਨੈਕਸਟ ਟਾਈਮ ਫਿਰ ਤੋਂ ਤੁਸੀਂ ਕਿਸੇ ਦੇ ਵੀ ਸੂਟ ਦੇਖ ਸਕਦੇ ਹੋ, YouTube ਤੇ ਵੀ ਦੇਖ ਸਕਦੇ ਹੋ, ਵੈਸੇ ਵੀ ਤੁਹਾਨੂੰ ਕੋਈ 2000 ਦੇ ਵਿੱਚ ਟ੍ਰਿਸਟਾ ਬ੍ਰਾਂਡ ਦਾ ਸੂਟ ਦਿੰਦਾ ਹੋਵੇ ਤਾਂ ਸਾਨੂੰ ਜ਼ਰੂਰ ਦੱਸ ਦਿਓ, ਕਿਉਂਕਿ ਮੈਨੂੰ ਇਦਾਂ ਹੁੰਦਾ ਕਿ ਮੇਰੇ ਪ੍ਰਾਈਸ ਸਭ ਤੋਂ ਘੱਟ ਨੇ। ਕਲਰ ਆਪਸ਼ਨ ਬਹੁਤ ਸੋਹਣੀ ਆ। ਤੇ ਇਹ ਦੇਖੋ ਕਲਰ। ਹੁਣ ਇਸ ਟਾਈਮ ਸਾਡੇ ਕੋਲ ਸਿਰਫ ਇੱਕ ਸਿੰਗਲ ਸਿੰਗਲ ਹੀ ਸੂਟ ਆ ਸਾਰੇ ਕਲਰਾਂ ਦੇ ਵਿੱਚ, ਕਿਸੇ 'ਚ ਦੋ ਸੂਟ ਨਹੀਂ ਹੋਣਗੇ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਹੀ ਚੁਆਇਸ ਕਰ ਸਕਦੇ ਹੋ ਜਿਹੜੇ ਵੀ ਸੂਟ ਲੈਣੇ ਨੇ।
5 ਮੀਟਰ ਦਾ ਸੂਟ ਹੈ ਜੀ, ਆਲ ਓਵਰ ਸੂਟ ਰਹੇਗਾ ਇਹ ਸਾਰਾ ਹੀ। ਠੀਕ ਹੈ, ਪ੍ਰਿੰਟਿੰਗ ਤੁਹਾਡੇ ਸਾਹਮਣੇ ਆ। ਨੈਕਸਟ ਪੀਕੌਕ ਬਲੂ ਕਲਰ, ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਬੇਸ ਕਲਰ ਨਾਲ ਦੇ ਦੁਪੱਟੇ ਲੈ ਲਓ, ਜ਼ਿਆਦਾ ਬੈਸਟ ਆ। ਕਲਰ ਦੇਖੋ ਤੁਸੀਂ, ਕਲਰ ਜ਼ਰੂਰ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੇ ਜੀ। ਕਿੰਨੇ ਪਿਆਰੇ ਪਿਆਰੇ ਕਲਰ ਨੇ ਸਾਰੇ ਸੂਟਾਂ ਦੇ। ਦੇਖੋ ਕਿੰਨਾ ਸੋਹਣਾ ਸੂਟ ਹੈ, ਕਲਰ ਕਿੰਨਾ ਪਿਆਰਾ, ਸਾਰੇ ਕਲਰ ਇੱਕ ਤੋਂ ਇੱਕ ਨੇ। ਠੀਕ ਹੈ ਜੀ, ਇਹ ਸੇਮ ਹੀ ਡਿਜ਼ਾਈਨ 'ਚ ਇੱਕ ਸੂਟ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਨੀਚੇ। ਦੇਖੋ ਜੀ ਕਲਰ ਡਿਜ਼ਾਈਨ। ਠੀਕ ਹੈ ਜੀ, ਕਲਰ ਤਾਂ ਇੱਕ ਤੋਂ ਇੱਕ ਨੇ। ਦੇਖੋ ਕਿੰਨਾ ਸੋਹਣਾ ਸਕਾਈ ਜਿਹਾ ਸ਼ੇਡ ਹੈ ਇਹ, ਬਹੁਤ ਪਿਆਰਾ। ਠੀਕ ਹੈ ਜੀ, ਤੁਸੀਂ ਇਹਨਾਂ ਨਾਲ ਡਬਲ ਸ਼ੇਡ, ਵੈਸੇ ਤਾਂ ਸਿੰਗਲ ਸ਼ੇਡ ਹੀ ਪ੍ਰਿੰਟਡ ਸੂਟ ਨਾਲ ਜ਼ਿਆਦਾ ਸੋਹਣਾ ਲੱਗਦਾ ਦੁਪੱਟਾ, ਬਾਕੀ ਤੁਹਾਡੀ ਚੁਆਇਸ ਆ। ਇਹ ਦੇਖੋ ਜੀ ਨੈਕਸਟ। ਠੀਕ ਹੈ ਜੀ, ਇਹ ਸਾਰੇ ਸੂਟ ਸੀਗੇ ਡਿਸਕਾਊਂਟ ਤੇ ਵੈਲਵਟ ਵਾਲੇ, 2000 ਦਾ ਸੂਟ ਆ। ਜਿਹੜਾ ਵੀ ਤੁਸੀਂ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਦੋ ਸੂਟ ਤੁਹਾਨੂੰ ਦੇਣ ਜਾ ਰਹੀ ਹਾਂ ਜੀ ਮੈਂ ਕਟਰਾਈ ਦੇ ਵਿੱਚ, ਕਟਰਾਈ ਵੈਲਵਟ ਹੈ ਇਹ। ਠੀਕ ਹੈ, ਵੈਲਵਟ ਦੇ ਉੱਪਰ ਕਟਰਾਈ ਆ ਤੇ ਪ੍ਰਾਈਸ ਸੇਮ ਹੀ ਇਹਦਾ ਵੀ ਕੱਢਾਂਗੇ ਜੀ। ਇਹ 2700 ਦਾ ਸੂਟ ਸੀਗਾ ਜੀ, ਬ੍ਰਾਂਡ ਸੇਮ ਰਹੂਗਾ ਤੇ ਕਲਰ ਤੁਸੀਂ ਦੇਖ ਲਓ। ਇਹ ਵੈਲਵਟ ਕਟਰਾਈ ਆ, ਇਹਦੇ ਵਿੱਚ ਸਿਰਫ ਦੋ ਹੀ ਸੂਟ ਰਹਿ ਗਏ ਆ। ਇਹ ਵੀ ਤੁਹਾਨੂੰ ਹੁਣ 2000 ਦੇ ਹੀ ਪੈਣਗੇ ਜੀ। ਇਹ ਵੀ 2000 ਦਾ ਹੀ ਸੂਟ ਆ। ਬਹੁਤ ਸੋਹਣੀ ਕਲੈਕਸ਼ਨ ਆ ਸਾਰੀ ਅੱਜ ਦੇ ਤੇ ਕਾਫੀ ਜ਼ਿਆਦਾ ਬੈਨੀਫਿਟਸ ਤੁਹਾਨੂੰ ਇਹ ਸਾਰੇ ਸੂਟ ਮਿਲਣਗੇ। ਤੇ ਹੁਣ ਤੁਹਾਨੂੰ ਮੈਂ ਸੂਟ ਦਿਖਾ ਰਹੀ ਹਾਂ ਪਿਓਰ ਪਸ਼ਮੀਨੇ ਦੇ, ਤੇ ਰਾਮਟੈਕਸ ਦਾ ਇਹ ਪਸ਼ਮੀਨਾ ਲੱਗਿਆ ਹੋਇਆ ਤੇ ਮੈਂ ਖੁਦ ਰੈਡੀ ਕਰਵਾਈ ਹੋਈ ਆ ਆਰੀ ਵਰਕ ਦੇ ਉੱਪਰ। ਇਹ ਵੀ ਅਸੀਂ ਡਿਸਕਾਊਂਟ ਤੇ ਦੇ ਰਹੇ ਹਾਂ ਜੀ ਤੁਹਾਨੂੰ ਸੂਟ। ਇਹ ਵਿਦਆਊਟ ਦੁਪੱਟਾ ਸੂਟ ਆ, ਆਰੀ ਵਰਕ ਰਹੂਗਾ ਜੀ ਹੈਵੀ ਦੇ ਵਿੱਚ, ਇੱਦਾਂ ਹੈਗਾ ਵਰਕ ਇਸ ਦਾ। ਇਹ ਪਿਓਰ ਪਸ਼ਮੀਨੇ ਦਾ ਸੂਟ ਆ, ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ ਲੱਗਿਆ ਹੋਇਆ ਇਸ ਤੇ, ਤੇ ਟੋਟਲੀ ਆਰੀ ਵਰਕ ਦੇ ਨਾਲ ਆ। ਇਹ ਵਿਦਆਊਟ ਦੁਪੱਟਾ, ਤੁਸੀਂ ਇਹਨਾਂ ਦੇ ਨਾਲ ਕਲਰਫੁਲ ਦੁਪੱਟੇ ਕਰਵਾ ਸਕਦੇ ਹੋ, ਟਾਈ ਐਂਡ ਡਾਈ ਦੇ ਵਿੱਚ ਬਹੁਤ ਸੋਹਣੇ ਲੱਗਣਗੇ। ਇਹਨਾਂ ਦਾ ਪ੍ਰਾਈਸ ਰਹੂਗਾ ਜੀ 2900, 2900।
ਪ੍ਰਾਈਸ ਰਹੂਗਾ ਇਹ ਵਿਦਆਊਟ ਦੁਪੱਟਾ।
ਅੱਗੇ ਕੋਈ ਨਾ।
ਹਾਂਜੀ, ਇਹ ਸੂਟ ਵੀ ਸੇਮ ਹੀ ਰਾਮਟੈਕਸ ਬ੍ਰਾਂਡ ਤੇ ਰਹੇਗਾ ਤੇ ਇਹਨੂੰ ਅਸੀਂ ਮਸ਼ੀਨ ਵਰਕ ਨਾਲ ਬਣਾਇਆ ਹੋਇਆ ਸੂਟ ਨੂੰ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਰਹੂਗਾ ਸੂਟ ਦਾ 2500। ਇਹ ਵਾਲਾ ਇਸੇ ਬਾਜੂ ਦਾ ਵਰਕ ਹੈ, ਵਰਕ ਬਹੁਤ ਨੀਟ ਐਂਡ ਕਲੀਨ ਆ, ਉਹ ਤੁਸੀਂ ਦੇਖ ਲਓ। ਤੇ ਇਹ ਉਰੇ ਤੱਕ ਇਹਦੀ ਬੂਟੀ ਰਹੇਗੀ ਜੀ ਚੌਕਾਂ ਤੱਕ, ਨੀਚੇ ਘੇਰਾ ਹੈਵੀ ਦੇ ਵਿੱਚ ਬਣਿਆ ਹੋਇਆ। ਨੈਕਸਟ ਕਲਰ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ ਤੇ ਡਿਜ਼ਾਈਨ ਤਾਂ ਤੁਸੀਂ ਦੇਖ ਲਓ। ਇਹ ਵੀ ਅਸੀਂ ਆਰੀ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ। 2900 ਪ੍ਰਾਈਸ ਹੈ ਇਸ ਸੂਟ ਦਾ। ਠੀਕ ਹੈ ਜੀ, ਨੈਕ ਬਣਿਆ ਹੋਇਆ, ਲੈਂਥ ਕੋਈ ਮੈਟਰ ਨਹੀਂ ਕਰਦੀ, ਨੀਚੇ ਘੇਰਾ ਨਹੀਂ ਬਣਿਆ ਹੋਇਆ, ਕਾਰਨਰ ਫਲਾਵਰ ਹੈ ਬਸ ਇਸ ਦੇ ਸੈਂਟਰ ਤੋਂ। ਠੀਕ ਹੈ ਜੀ, ਬਹੁਤ ਪਿਆਰਾ ਆਰੀ ਵਰਕ ਦੇ ਉੱਪਰ ਡਿਜ਼ਾਈਨ ਹੈ ਵੀ। 2900 ਪ੍ਰਾਈਸ ਆ। ਇੱਕ ਤੁਹਾਨੂੰ ਦੇ ਰਹੇ ਹਾਂ ਅਸੀਂ ਮਸ਼ੀਨ ਵਰਕ ਦੇ ਨਾਲ, ਸਟੱਫ ਸੇਮ ਹੈ ਜੀ, ਰਾਮਟੈਕਸ ਦਾ ਵਧੀਆ ਸਟੱਫ ਲਗਾਇਆ ਹੋਇਆ। ਇਹ ਇਦਾਂ ਸੈਂਟਰ ਦੇ ਵਿੱਚ ਮਸ਼ੀਨ ਵਰਕ, ਸਾਈਡਾਂ ਦੇ ਤਿੱਲਾ ਵਰਕ, ਮਸ਼ੀਨੀ ਵਰਕ ਹੈ ਸਾਰਾ ਹੀ ਇਸ ਤੇ। ਤੇ ਡਿਜ਼ਾਈਨ ਬਹੁਤ ਸੋਹਣਾ ਇਸ ਸੂਟ ਦਾ, ਕਲਰ ਬਹੁਤ ਪਿਆਰਾ। ਪ੍ਰਾਈਸ ਹੈਗਾ ਜੀ ਇਹਦਾ 2700। ਠੀਕ ਹੈ, ਬਾਜੂ ਦੇ ਉੱਪਰ ਫੁੱਲ ਰਹੂਗਾ ਬਹੁਤ ਸੋਹਣਾ ਜਿਹਾ। ਇੱਕ ਆਰੀ ਵਰਕ ਦੇ ਉੱਪਰ ਤੁਹਾਨੂੰ ਕਲਰ ਬਹੁਤ ਪਿਆਰਾ ਦੇ ਰਹੇ ਹਾਂ। ਕਲਰ ਸਾਰੇ ਹੀ ਬਹੁਤ ਸੋਹਣੇ ਆ। ਬਾਕੀ ਤੁਹਾਡਾ ਮੈਨੂੰ ਪਤਾ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਪਸੰਦ ਆ ਰਹੇ ਨੇ ਜਾਂ ਕਿੱਦਾਂ, ਪਰ ਕਲਰ ਬਹੁਤ ਸੋਹਣੇ ਲੱਗੇ ਹੋਏ ਨੇ ਜੀ। ਇਹ ਸੂਟ ਆ, ਘੇਰਾ, ਇਹ ਸੈਂਟਰ ਪੈਨਲ ਆ। 2900 ਪ੍ਰਾਈਸ ਹੈ ਇਸ ਸੂਟ ਦਾ। ਆਰੀ ਵਰਕ ਦੇ ਨਾਲ ਹੈ ਜੀ ਸਾਰਾ ਸੂਟ ਬਣਿਆ ਹੋਇਆ, ਪਿਓਰ ਪਸ਼ਮੀਨੇ ਦੇ ਉੱਪਰ। ਨੈਕਸਟ ਆਰੀ ਵਰਕ ਤੇ ਬਹੁਤ ਯੂਨੀਕ ਜੀ ਵੇਲ ਪਾਈ ਹੋਈ ਹੈ, ਕਲਰ ਮਸਟਰਡ। ਇਹ ਦੇਖੋ, ਆਰੀ ਵਰਕ ਹੈ ਜੀ ਇਹ ਸਾਰੇ। ਇਹਦੇ ਨਾਲ ਤੁਸੀਂ ਮਤਲਬ ਟਾਈ ਐਂਡ ਡਾਈ ਦਾ ਦੁਪੱਟਾ ਲਓਗੇ ਤਾਂ ਸੂਟ ਦੀ ਲੁੱਕ ਕਿੰਨੀ ਸੋਹਣੀ ਆਏਗੀ। ਪਿਓਰ ਪਸ਼ਮੀਨੇ ਦੇ ਸੂਟ ਨੇ ਇਹ ਸਾਰੇ, ਬਾਜੂ ਤੇ ਵੀ ਪ੍ਰੋਪਰ ਵੇਲ ਆ ਤੇ ਪ੍ਰਾਈਸ ਹੈਗਾ ਸੇਮ ਹੀ 2900। ਠੀਕ ਹੈ ਜੀ, ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ। ਤੇ ਇੱਕ ਮੈਂ ਤੁਹਾਨੂੰ ਇਹ ਹੈਂਡ ਵਰਕ ਤੇ ਵੈਲਵਟ ਦਾ ਸੂਟ ਦਿੰਨੀ ਆ। ਇਹ ਟੋਟਲੀ ਹੈਂਡ ਵਰਕ ਤੇ ਸ਼ਰਟ ਰੈਡੀ ਕਰਵਾਈ ਹੋਈ ਸੀ ਤੇ ਹੁਣ ਤੁਸੀਂ ਲੈ ਸਕਦੇ ਹੋ ਜੀ ਇਹਦੇ ਨਾਲ ਕਰੇਪ ਦੀ ਸਲਵਾਰ ਜਾਂ ਬਰੋਕੇਟ ਦੀ ਸਲਵਾਰ। ਇਹ ਟੋਟਲੀ ਹੈਂਡ ਵਰਕ ਤੇ ਰੈਡੀ ਕਰਵਾਇਆ ਹੋਇਆ, ਪਿਓਰ ਵਾਲੀ ਵੈਲਵਟ ਲੱਗੀ ਹੋਈ ਹੈ ਇਸ ਨੂੰ ਤੇ mirror work, sorry, pearl work ਤੇ ਸਿੱਪੀ ਦੇ ਨਾਲ, ਦਬਕੇ ਦੇ ਨਾਲ ਹਾਈਲਾਈਟ ਹੈ ਜੀ, ਕਟਦਾਣੇ ਦਾ ਕੰਮ ਹੈ। ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ।
ਠੀਕ ਹੈ ਜੀ, ਹੈਵੀ ਦੇ ਵਿੱਚ ਵਰਕ ਹੈ ਸਾਰਾ। ਇਹ ਸ਼ਰਟ ਅਸੀਂ ਸਾਰਾ ਵਿਦ ਵਰਕ ਹੁਣ ਡਿਸਕਾਊਂਟ ਤੇ ਦੇ ਰਹੇ ਹਾਂ ਜੀ 3500 ਦੀ, ਪਲੱਸ ਇਹਦੇ ਨਾਲ ਇਹ ਸ਼ਾਲ ਆ। ਠੀਕ ਹੈ, ਸ਼ਾਲ ਵੀ ਸੇਮ ਹੀ ਵੈਲਵਟ ਦਾ ਹੈ ਤੇ ਫੋਰ ਸਾਈਡ ਹੈਗਾ ਇਹਦੇ ਬਹੁਤ ਪਿਆਰਾ ਜਿਹਾ ਹੈਂਡ ਵਰਕ ਕੀਤਾ ਹੋਇਆ ਸਿੱਪੀ ਦੇ ਨਾਲ, ਤੇ 1500 ਦਾ ਸ਼ਾਲ ਹੈ ਜੀ ਇਹ। ਠੀਕ ਹੈ, ਦੋਨੋਂ ਚੀਜ਼ਾਂ ਤੁਹਾਨੂੰ ਇਹ 5000 ਦੀਆਂ ਮਿਲਣਗੀਆਂ ਹੁਣ। ਤੇ ਪ੍ਰਾਈਸ ਦੇ ਅਕੋਰਡਿੰਗ ਟੋਟਲੀ ਹੈਂਡ ਵਰਕ ਦੀ ਪਹਿਲਾਂ ਸਿੰਗਲ ਇਹ ਸ਼ਰਟ ਸੀਗੀ, ਕੱਲੀ ਸ਼ਰਟ ਸੀਗੀ 4800 ਦੀ, ਤੇ ਤੁਹਾਨੂੰ ਹੁਣ ਨਾਲ ਇਹਦੇ ਸ਼ਾਲ ਵੀ ਮਿਲ ਰਿਹਾ ਤੇ ਦੋਨੋਂ ਹੀ ਚੀਜ਼ਾਂ 5000 ਦੀਆਂ। ਤੁਸੀਂ ਇਹਦੇ ਨਾਲ ਕਰੇਪ ਦੀ ਸਲਵਾਰ ਲਗਾਓਗੇ ਤਾਂ ਫਿਰ ਤਕਰੀਬਨ 1000 ਕੁ ਰੁਪਏ ਦੀ ਸਲਵਾਰ ਲੱਗ ਜਾਏਗੀ, 6000 'ਚ ਤੁਹਾਡਾ ਬਹੁਤ ਪਿਆਰਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਏਗਾ। ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, thank you so much.